ਕਿਵੇਂ ਮੂੰਹ ਰੱਖਿਆ ਲੁਸਨੀ। ਮਿੱਠੂ ਏ, ਮਿੱਠੂ ਕਿੱਥੇ ਐ? ਮਿੱਠੂ ਦਿਖਦਾ ਹੀ ਨਹੀਂ, ਕਿੱਥੇ ਆ ਮੈਂ ਪੁੱਤ? ਕਿੱਧਰ ਆ? ਮੂੰਹ ਹੀ ਨਹੀਂ ਕਰਦੀ ਉਰੇ ਨੂੰ। ਸੁੱਤੀ ਦਾ ਨਹੀਂ ਪਈ ਆ, ਖੜੀ ਖੜੀ ਵੀ ਸੌਂ ਜਾਂਦੀ ਹੈ। ਮੈਨੂੰ ਲੱਗਦਾ ਸੁੱਤੀ ਹੋ ਪਈ ਹੈ। ਗਾਲੀ ਕਰਨ ਚ ਮਸਤ ਆ, ਚੱਲ ਕਰ ਲੈਣ ਦੇ ਗਾਲੀ। ਦੇਖੋ ਭਾਈਓ, ਇਤਨਾ ਮੀਂਹ ਵੜ ਗਿਆ ਭਾਈਓ।
ਕਰਾ ਦੋ ਮੰਮੀ।
ਹਾਂ, ਕੱਦੂ ਕਰਾ ਦੋ।
ਕਰਾ ਇੱਕ
ਆਹੋ, ਗੱਲ ਤਾਂ ਸਹੀ ਹੈ। ਲੈ, ਸਾਰੀ ਪਨੀਰੀ ਡੁੱਬ ਗਈ।
ਤੈਨੇ ਤਾਂ ਉੱਠ ਕਰਨਾ।
ਦਿਖਣ ਲੱਗ ਗਈ ਹੁਣ ਤਾਂ ਬਾਹਰ, ਸਵੇਰੇ ਤਾਂ ਦੀਂਦੀ ਨਹੀਂ ਸੀ।
ਉੱਠ ਕਰਾ ਬੜੀ ਦੇ ਤੋਂ ਆਈ ਉੱਠ ਕਰਨਾ।
ਹੂੰ
ਕਰਾ
ਸਾਰੇ ਕਿਤੇ ਪਾਣੀ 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 ਪਾਣੀ। ਬਹੁਤ ਮੀਂਹ ਪਿਆ ਰਾਤ।
ਪਹਿਲਾਂ ਉਹ ਤੋਂ ਕਿਹੜੇ ਦਊ ਹਨਾ। ਹੁਣ ਤਾਂ ਇੰਨਾ
ਦੇ ਕਾਟੋ ਕੀ ਖਾਂਦੀ
ਕੀ
ਕਾਟੋ, ਉਹ ਦੇ ਆ ਦੇ।
ਕੀ ਕਰਦੀ ਆ?
ਖਾਂਦੀ ਆ ਤਾਂ ਕੁਛ।
ਅੱਗੇ ਤੋਂ ਇੰਨੇ ਕੱਟ ਕਰਾ ਰਹੇ ਆ ਇਸੀ ਕੇ ਹਨਾ, ਥੋੜਾ ਕਮੀ ਪੈ ਗਈ ਹੈ ਮੰਮੀ।
ਆਹੋ,
ਅੱਜ ਤੋਂ ਹੈ ਰਹੀ
ਹੁਣ ਨੀ ਗੰਡ ਗੰਡੋਲੇ ਆਉਂਦੇ ਆ, ਥੋੜੀਆਂ ਕੁ ਲੀਕਾਂ ਨੇ ਆ ਦੇ ਥੱਲੇ ਦੋ ਕੁ। ਚਲੋ, ਖੜਾ ਪਾਣੀ ਭਾਈ।
ਕਰਾ ਕੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ।
ਬਾਈ ਬਾਈ ਬਲੌਗ ਨਹੀਂ ਸ਼ੁਰੂ ਕਰਨਾ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਬਲੌਗ ਦੀ ਸ਼ੁਰੂਆਤ ਤਾਂ ਮੇਰੇ ਖਿਆਲ ਨਾਲ ਮਾਰਨਿੰਗ ਤੋਂ ਹੋਈ ਹੋਈ ਆ, ਤੇ ਮੈਂ ਹੀ ਨਹੀਂ ਤੁਹਾਨੂੰ ਮਿਲੀ ਹੈ ਨਾ। ਮੀਂਹ ਪਾਣੀ ਤਾਂ ਵਾਧੂ ਮਿਲ ਗਿਆ ਤੁਹਾਨੂੰ।
ਕੱਦੂ ਬਲੌਗ।
ਤੇ ਜੁਝਾਰ ਕਹਿੰਦਾ ਪੈ ਕੇ ਵਲੌਗ ਨਹੀਂ ਸਟਾਰਟ ਕਰੀਦਾ। ਇਹ ਵੀ ਕੋਈ ਊਂ ਤਾਂ ਤੂੰ ਮੰਨਦਾ ਨਹੀਂ ਓਏ, ਊਂ ਤਾਂ ਤੇਰੀ ਸੋਚ ਉਹ ਆ ਉੱਥੇ ਵਾਲੀ, ਜਾਪਾਨ ਵਾਲੀ ਹੈ। ਹੈ ਜਾਪਾਨੀ ਸੋਚ, ਸੋਚ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆ? ਪਤਾ ਨਹੀਂ, ਪਤਾ ਨਹੀਂ, ਇੰਨੇ ਅੰਗਰੇਜ਼ ਨਹੀਂ ਹੈਗੇ ਅਸੀਂ। ਤੁਹਾਨੂੰ ਪਤਾ ਹੋਊ, ਤੁਸੀਂ ਦੱਸ ਦਿਓ। ਹਾਏ ਮੇਰਾ ਨਾ ਹੁਣ ਕੱਲ੍ਹ ਆਪਾਂ ਦਾਲ ਬਣਾਈ ਸੀ, ਪਤਾ ਨਹੀਂ ਦਾਲ ਖਾਣ ਕਰਕੇ, ਪਤਾ ਨਹੀਂ ਸ਼ੈਂਪੂ ਲਾਉਣ ਵਾਲਾ ਮੈਂ ਭੁੱਲ ਗਈ। ਸ਼ੈਂਪੂ ਆ ਇਹਨੂੰ ਸ਼ੁੱਕਰਵਾਰ ਨੂੰ ਸ਼ੈਂਪੂ ਲਾਉਣਾ ਹੀ ਭੁੱਲ ਗਈ, ਯਾਦ ਹੀ ਨਹੀਂ ਰਿਹਾ ਹੈਗਾ ਸ਼ੈਂਪੂ ਲੱਗਣ ਵਾਲਾ, ਪਤਾ ਨਹੀਂ ਤਾਂ ਸਿਰ ਭਾਰਾ ਭਾਰਾ। ਅੱਜ ਹੈਗਾ ਮੰਗਲਵਾਰ, ਮੰਗਲਵਾਰ ਆ ਉਹ, ਅੱਜ ਮੰਗਲਵਾਰ, ਅੱਜ ਮੈਂ ਸ਼ੈਂਪੂ ਲਾਇਆ ਨਹੀਂ। ਹਾਏ ਰੱਬਾ। ਯਾਰ ਕਹਿੰਦਾ ਪੈ ਕੇ ਵਲੌਗ ਨਹੀਂ ਸ਼ੁਰੂ ਕਰਨਾ, ਬਹਿ ਕੇ ਵੀ ਨਹੀਂ ਕਰਨਾ। ਫਿਰ ਮੇਰੀ ਭੈਣ ਮੈਨੂੰ ਬੋਲਦੀ ਆ, ਕਹਿੰਦੀ ਰੂਲ ਨਹੀਂ ਫੋਲੋ ਕਰਦੀ। ਭੈਣੇ ਮੈਂ ਰੂਲ ਦਾ ਰੂਲ ਤਾਂ ਫੋਲੋ ਕਰਦੀ ਆ, ਮੈਂ ਕੀ ਕਰਾਂ ਹੁਣ ਫਿਰ, ਹੁਣ ਕੰਮ ਤਾਂ ਕਰਨਾ ਹੀ ਪੈਂਦਾ। ਹੁਣ ਕੀ ਕਰਾਂ ਮੈਂ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ। ਅੱਜ ਤਾਂ ਮੈਨੂੰ ਪਤਾ ਨਹੀਂ ਤਾਂ ਕੰਮ ਕਰਦੀ ਰਹੀ, ਫਿਰ ਬੈਠੀ ਵੀ ਰਹੀ, ਐਵੇਂ ਕਹਾਂ ਜਿਹੜਾ ਬੈਠ ਕੇ ਵਾਲਾ ਕੰਮ ਆ ਉਹ ਤਾਂ ਬੈਠ ਕੇ ਹੀ ਕਰਨਾ ਹੈ ਨਾ। ਬਈ ਕੀ ਬੰਦਾ ਕਰੇ, ਮੈਂ ਥੱਕ ਗਈ ਅੱਜ। ਜਾਣੀ ਮੈਨੂੰ ਨਾ ਉਹ ਡਾਕਟਰ ਨੇ ਉਹਨਾਂ ਨੇ ਦਿੱਤੀ ਹੋਈ ਆ ਪੇਨ ਕਿਲਰ, ਉਹ ਲੈਣੀ ਪੈ ਗਈ ਮੈਨੂੰ ਹੈ ਨਾ। ਅਤੇ ਉੱਦਣ ਦੀ ਨਹੀਂ ਮੈਂ ਲਈ, ਉੱਦਣ ਦੀ ਉਹਨਾਂ ਨੇ ਕਿਹਾ ਸੀ ਵੀ ਜੇ ਤੁਹਾਨੂੰ ਪੇਨ ਹੋਈ ਤਾਂ ਲਿਓ, ਜੇ ਨਾ ਹੋਈ ਫਿਰ ਨਾ ਲਿਓ ਹੈ ਨਾ। ਅੱਜ ਮੈਨੂੰ ਲੈਣੀ ਪੈ ਗਈ। ਅਤੇ ਟਾਈਮ ਆ ਜਿਹੜਾ ਪੂਰੇ ਪੌਣੇ ਦੋ ਹੋ ਗਏ। ਮੈਂ ਕੁਛ ਖਾਣ ਨੂੰ ਬਣਾਈਏ। ਯਾਰ ਫੋਨ ਫਾਨ ਰੱਖ ਦੇ
ਕੀ ਆ ਤੈਂ ਤੂੰ ਦੱਸ ਤੋਂ ਦੇਖ।
ਤੇ ਵਾਲ ਬਹਾ ਲਾ। ਓਹ ਮੈਨੂੰ ਤਾਂ ਨੀਂਦ ਆਉਣ ਲੱਗੀ ਹੈ। ਮੈਂ ਚਾਹ ਵੀ ਨਹੀਂ ਪੀਤੀ, ਉਹਨਾਂ ਨੇ ਮੈਨੂੰ ਚਾਹ ਬਣਾ ਕੇ ਦਿੱਤੀ ਸੀਗੀ। ਅਸੀਂ ਅੱਜ ਤੋਂ ਬਾਅਦ ਸਾਰੇ ਜਾਪਾਨ ਵਾਲੇ ਰੂਲ ਫੋਲੋ ਕਰਨੇ ਨੇ। ਜੁਝਾਰ ਨੇ ਮੈਨੂੰ ਕਿਹਾ, ਕਹਿੰਦਾ ਮੰਮੀ ਜਾਪਾਨ ਦੇ ਵਿੱਚ ਇਹ ਰੂਲ ਨੇ ਵੀ ਜਦੋਂ ਬੱਚਾ ਵੱਡਾ ਹੋ ਜਾਂਦਾ ਉਹ ਆਪਦਾ ਕੰਮ ਆਪ ਕਰੂਗਾ ਤੇ ਮਾਂ ਪਿਓ ਦੀ ਕਿਸੇ ਵੀ ਗੱਲ ਦੇ ਵਿੱਚ ਜਾਂ ਜ਼ਮੀਨ ਜਾਇਦਾਦ ਦੇ ਵਿੱਚ ਇੰਟਰਫੇਅਰ ਬਈ ਇੰਟਰਫੇਅਰ ਨਹੀਂ ਕਰਦੇ ਉੱਥੋਂ ਦੇ ਬੱਚੇ ਜਦੋਂ ਮਤਲਬ ਅਠਾਰਾਂ ਪਲੱਸ ਹੋ ਜਾਂਦੇ ਆ ਹਨਾ, ਵੀ ਅਠਾਰਾਂ ਸਾਲ ਦੇ ਹੋ ਜਾਂਦੇ ਆ, ਵੀ ਹੁਣ ਆਪਾਂ ਵੀ ਇੱਦਾਂ ਕਰਿਆ ਕਰਨਾ। ਮੈਂ ਕਿਹਾ ਚੱਲ ਠੀਕ ਆ ਭਾਈ, ਅੱਜ ਤੋਂ ਇੱਦਾਂ ਕਰ ਲੈਂਦੇ ਆ ਵੀ ਸਾਰੇ ਜਾਣੇ ਆਪੋ ਆਪਦਾ ਕੰਮ ਕਰੋ। ਇਹਦੇ ਡੈਡੀ ਵੀ ਆਪਦਾ ਕੰਮ ਕਰਦੇ ਆ ਤੇ ਪਰਮ ਸਿੰਘ ਆਪਣਾ ਅੱਜ ਘਰੇ ਨਹੀਂ ਹੈਗਾ, ਉਹ ਗਿਆ ਹੋਇਆ ਕੱਲ੍ਹ ਸ਼ਾਮ ਦਾ, ਤੇ ਪਤਾ ਨਹੀਂ ਅੱਜ ਸ਼ਾਮ ਨੂੰ ਆਜੂ, ਪਤਾ ਨਹੀਂ ਕੱਲ੍ਹ ਨੂੰ ਆਜੂ, ਪਤਾ ਨਹੀਂ ਫਿਲਹਾਲ ਪਤਾ ਨਹੀਂ। ਸਵੇਰੇ ਗੱਲ ਹੋਈ ਸੀ, ਗਿਆਰਾਂ ਕੁ ਵਜੇ ਗੱਲ ਹੋਈ ਸੀ, ਤੇ ਉਦੋਂ ਮੈਂ ਆਉਣ ਜਾਣ ਬਾਰੇ ਕੁਛ ਪੁੱਛਿਆ ਨਹੀਂ ਹੈਗਾ।
ਤੇ ਹੁਣ ਇਹ ਆ ਗਏ ਵੀ ਹੁਣ ਜਪਾਨ ਵਾਲੇ ਰੂਲ ਫੋਲੋ ਕਰਦੇ ਨੇ। ਪਹਿਲਾਂ ਇਹ ਇੱਥੇ ਪਏ ਸੀ ਹਨਾ, ਮੈਂ ਝਾੜੂ ਲਾਉਣਾ ਸੀ, ਮੈਂ ਕਿਹਾ ਹਨਾ ਵੀ ਉੱਠੋ ਮੈਂ ਝਾੜੂ ਲਾਉਣਾ ਹਨਾ। ਇਹ ਜਿਹਾ ਨੂੰ ਪਤਾ ਕੀ ਕਹਿੰਦੇ, ਆ ਮੰਜਾ ਖੜਾ ਕਰਦੇ, ਆ ਐਂ ਕਰਦੇ, ਆ ਐਂ ਕਰਦੇ। ਜਿਹਾ ਕਹਿੰਦਾ ਡੈਡੀ ਆਪ ਕੋਈ ਕੰਮ ਨਹੀਂ ਕਰਦੇ, ਸਾਰਾ ਮੇਰੇ ਤੋਂ ਕਰਵਾਉਂਦੇ ਨੇ। ਕਹਿੰਦਾ ਜਪਾਨ ਵਾਲੇ ਰੂਲ ਫੋਲੋ ਕਰੋ ਵੀ ਸਾਰੇ ਕੰਮ ਆਪਦੇ ਆਪ ਕਰੋ ਹਨਾ। ਮੈਂ ਕਿਹਾ, ਕਹਿੰਦਾ ਵੀ ਉੱਥੋਂ ਦੇ ਬੱਚੇ ਤਾਂ ਆਪਦੀ ਮਤਲਬ ਪੇਰੈਂਟਸ ਦੀ ਜ਼ਮੀਨ ਜਾਇਦਾਦ ਦੇ ਵਿੱਚ ਵੀ ਦਖਲ ਅੰਦਾਜ਼ੀ ਨਹੀਂ ਦਿੰਦੇ, ਆਪਦੀ ਖੁਦ ਦੀ ਬਣਾਉਂਦੇ ਨੇ। ਮੈਂ ਕਿਹਾ ਆਹ ਗੱਲ ਤਾਂ ਜਮਾਂ ਸਹੀ ਆ ਹਨਾ, ਬਈ ਇੱਥੇ ਕਈ ਲੋਕ ਠੱਗੀਆਂ ਮਾਰੀ ਜਾਂਦੇ ਨੇ, ਉਹਨਾਂ ਦੇ ਬੱਚੇ ਹਨਾ ਫੋਰਨ ਕੰਟਰੀਆਂ ਦੇ ਵਿੱਚ ਰਹਿ ਕੇ ਹੋ ਰਹਿੰਦੇ ਹੋਏ ਵੀ ਨਹੀਂ ਕਹਿੰਦੇ ਵੀ ਬੱਸ ਕਰੋ ਤੁਸੀਂ ਬਹੁਤ ਠੱਗੀਆਂ ਮਾਰ ਲਈਆਂ, ਬਹਿ ਜਾਓ, ਸਾਡੇ ਲਈ ਹੋਰ ਨਾ ਲੋਕਾਂ ਨੂੰ ਠੱਗੋ, ਨਾ ਸਾਡੇ ਚਾਚੇ ਨੂੰ ਠੱਗੋ। ਕੋਈ ਨਹੀਂ ਕਹਿੰਦਾ ਹੈਗਾ, ਬਸ ਆਉਣ ਦੋ, ਮਾਇਆ ਕਿਹਨੇ ਧੱਕੀ ਆ ਹਨਾ, ਮਾਇਆ ਨੂੰ ਕੋਈ ਨਹੀਂ ਧੱਕਦਾ ਹੈਗਾ। ਵੀ ਸਾਡੇ ਬੱਚਿਆਂ ਦੀ ਸੋਚ ਦੇਖ ਲਓ ਵੀ ਹੁਣ ਤੋਂ ਹੀ ਉਹ ਜਪਾਨੀ ਸੋਚ ਰੱਖਦੇ ਨੇ, ਵਾਹਿਗੁਰੂ ਇਹਨਾਂ ਨੂੰ ਇੱਦਾਂ ਹੀ ਰੱਖੇ ਹਨਾ। ਮੈਂ ਇੱਥੇ ਤਾਂ ਬੁੜੇ ਖੁੰਡ ਹੋ ਕੇ ਵੀ ਜਿਵੇਂ ਕਹਿੰਦੇ ਲੜੀ ਜਾਂਦੇ ਨੇ। ਕਬਾੜ ਵੀ ਜੇ ਕਹਿ ਦੋ ਨਾ ਵੀ ਭਾਈ ਆਹ ਚੀਜ਼ ਸਾਡਾ ਇਹਦੇ ਵਿੱਚ ਹਿੱਸਾ ਆ, ਉਹ ਤਾਂ ਕਬਾੜ ਆ। ਵੀ ਜੇ ਕਬਾੜ ਆ ਤਾਂ ਵੰਡ ਲਓ, ਹਾਂ ਫਿਰ ਰੱਖੀ ਕਿਉਂ ਬੈਠੇ ਹੋ?
ਫਿਰ ਰੱਖੀ ਕਿਉਂ ਬੈਠੇ ਹੋ?
ਫਿਰ ਹੁਣ ਅਸੀਂ ਜਪਾਨੀ ਸੋਚ ਰੱਖਣੀ ਆ, ਜੇ ਤੁਸੀਂ ਰੱਖ ਲਈ ਤਾਂ ਰੱਖ ਲਈ, ਕੋਈ ਗੱਲ ਨਹੀਂ। ਮੈਂ ਆਪਦੇ ਬੱਚਿਆਂ ਨੂੰ ਇੱਕ ਦਿਨ ਅੱਗੇ ਵੀ ਜਦੋਂ ਇਹ ਬਹੁਤ ਜ਼ਿਆਦਾ ਉਦਾਸ ਸੀਗੇ ਨਾ, ਮੈਂ ਉੱਦਣ ਵੀ ਇਹਨਾਂ ਨੂੰ ਇਹੀ ਗੱਲ ਕਹੀ ਸੀ। ਮੈਂ ਕਿਹਾ ਬੱਚੇ ਆਪਣੀ ਕਿਸਮਤ ਦੇ ਵਿੱਚ ਇਹ ਸਾਰਾ ਕੁਛ ਨਹੀਂ ਲਿਖਿਆ ਹੋਇਆ, ਆਪਾਂ ਨੂੰ ਖੁਦ ਸਾਰਾ ਕੰਮ ਕਰਨਾ ਪੈਣਾ ਅਤੇ ਖੁਦ ਆਪਦੇ ਜੀ ਜ਼ਿੰਦਗੀ ਜਿਉਣ ਲਈ ਆਪਦੀ ਸਹੂਲਤ ਦੀਆਂ ਚੀਜ਼ਾਂ ਸਾਰੀਆਂ ਆਪਾਂ ਨੂੰ ਖੁਦ ਨੂੰ ਬਣਾਉਣੀਆਂ ਪੈਣੀਆਂ ਨੇ, ਆਪਾਂ ਨੂੰ ਨਹੀਂ ਮਿਲਣੀਆਂ ਬਣੀਆਂ ਬਣਾਈਆਂ। ਉੱਦਣ ਜਾਣੀ ਇਹਨਾਂ ਨੇ ਥੋੜ੍ਹੀ ਜਿਹੀ ਮੇਰੀ ਗੱਲ ਸੁਣੀ ਅਤੇ ਸੁਣ ਕੇ ਉੱਦਣ ਦੇ ਇਹ ਨਾ ਤਾਂ ਬਿਲਕੁਲ ਵੀ ਮੈਂ ਇਹ ਸਾਈਡ ਦੇਖੇ ਨੇ ਅਤੇ ਵਧੀਆ ਨੇ, ਆਪਦਾ ਇੰਜੋਏ ਕਰਦੇ ਆਪਦੀ ਲਾਈਫ। ਰੱਖ ਲਓ, ਭੋਬੇ ਭਰ ਲਓ, ਤੁਹਾਡੀ ਤਾਂ ਤੁਹਾਨੂੰ ਔਲਾਦ ਫੋਰਨ ਕੰਟਰੀ ਦੇ ਵਿੱਚ ਵੀ ਜੰਮ ਪਲ ਕੇ ਨਹੀਂ ਕਹਿੰਦੀ ਹੈਗੀ ਵੀ ਤੁਸੀਂ ਆਹ ਵਾਲੇ ਰੂਲ ਫੋਲੋ ਕਰ ਲਓ, ਆਹ ਸਾਡੇ ਵਾਲੇ ਦੇ ਲੋ। ਨਾਲੇ ਫੋਨ ਹੀ ਦੇਖੀ ਜਾਂਦਾ। ਇਹ ਵੀ ਨਹੀਂ ਹੈਗਾ ਸਾਡੇ ਬੱਚਿਆਂ ਇੰਨੀਆਂ ਛੁੱਟੀਆਂ ਲੰਘ ਜਾਂਦੇ ਇੱਕ ਮਹੀਨੇ ਦੀਆਂ, ਇਹ ਤਾਂ ਨਹੀਂ ਹੈਗਾ ਵੀ ਅਸੀਂ ਇਹਨਾਂ ਨੂੰ ਕਿਤੇ ਘੁਮਾਉਣ ਲੈ ਕੇ ਗਏ ਹਾਂ, ਕਿਤੇ ਵੀ ਨਹੀਂ ਜਾ ਹੁੰਦਾ। ਸਿਆਪੇ ਨਹੀਂ ਮੁੱਕਦੇ ਸਾਡੀ ਲਾਈਫ 'ਚ ਤਾਂ। ਆਹ ਹੁਣ ਜੇ ਮਾੜਾ ਜਿਹਾ ਉੱਧਰੋਂ ਮਤਲਬ ਟਿਕੀ ਤਾਂ ਕਾਹਨੂੰ ਆ, ਚੱਲ ਅਸੀਂ ਆਪ ਚੁੱਪ ਕਰ ਲਏ ਜਾਂ ਤੁਸੀਂ ਕਹਿ ਤਾ ਸਾਰਿਆਂ ਨੇ, ਜਾਂ ਆਪਣਾ ਭਾਈਚਾਰਾ ਪਿੰਡ ਦਾ ਕਹਿ ਦਿੰਦਾ ਵੀ ਚੱਲ ਕੋਈ ਨਾ ਭਾਈ ਸਬਰ ਕਰ ਲਓ, ਕੋਈ ਗੱਲ ਨਹੀਂ ਦੇਖ ਲਾਂਗੇ ਹਨਾ, ਵੀ ਸਬਰ ਕਰ ਲਿਆ ਵੀ ਹਨਾ, ਚਲੋ ਕੋਈ ਗੱਲ ਨਹੀਂ ਸਬਰ ਕਰ ਲੈਂਦੇ ਹਾਂ। ਅਤੇ ਬਾਕੀ ਮੀਂਹ ਆ ਰੋਜ਼ ਪੈ ਜਾਂਦਾ, ਇੱਕ ਨੇ ਹੁਣ ਭਾਈ ਅਰਦਾਸ ਕਰਿਓ ਜਦੋਂ ਅਸੀਂ ਕੱਦੂ ਕਰਨਾ ਉਦੋਂ ਵੀ ਪੈ ਜਾਵੇ ਹਨਾ। ਹੋਰ ਆਪਾਂ ਹੁਣ ਕੀ ਸਬਰ ਤੋਂ ਇਲਾਵਾ ਹੋਰ ਆਪਾਂ ਕੀ ਕਰ ਸਕਦੇ ਹਾਂ? ਇਹ ਤੋਂ ਬਾਅਦ ਤਾਂ ਫਿਰ ਉਹੀ ਦੋ ਗੱਲਾਂ ਹੁੰਦੀਆਂ ਨੇ, ਜਾਂ ਮਰ ਜਾਓ ਜਾਂ ਮਾਰ ਦਿਓ, ਕੀ ਲੋੜ ਆ। ਮੈਂ ਕੱਲ੍ਹ ਵੀ ਕਿਹਾ ਸੀ, ਨਹੀਂ ਪਰਸੋਂ ਕਿਹਾ ਸੀਗਾ ਵੀ ਰੱਬ ਨੂੰ ਪਿਆਰੇ ਤਾਂ ਸਭ ਨੇ ਹੋ ਜਾਣਾ, ਜਿੱਦਣ ਰੱਬ ਨੂੰ ਲੋੜ ਆ ਰੱਬ ਨੇ ਲੈ ਹੀ ਜਾਣਾ। ਮਾੜਿਆਂ ਦੀ ਤਾਂ ਉੱਥੇ ਲੋੜ ਨਹੀਂ ਹੈਗੀ, ਉੱਥੇ ਤਾਂ ਚੰਗਿਆਂ ਦੀ ਓ ਲੋੜ ਆ। ਹੁਣ ਮੈਂ ਪਹਿਲਾਂ ਚਾਹ ਦੇ ਦਿਓ ਮੈਨੂੰ, ਮੈਂ ਚਾਹ ਕਿੱਥੇ ਰੱਖਤੀ, ਇੱਥੇ ਹੈ ਹੀ ਨਹੀਂ।
ਤੇ ਮੈਂ ਚਾਹ ਪੀ ਲਵਾਂ, ਫਿਰ ਦੇਖਾਂ ਜਹਾਰ ਨੂੰ ਕੁਛ ਬਣਾ ਕੇ ਦੇਵਾਂ। ਮੈਂ ਕੀ ਬਣਾ ਕੇ ਦੇਵਾਂ ਇਹਨੂੰ? ਆਲੂ ਉਬਾਲਣੇ ਰੱਖੇ ਹੋਏ ਨੇ, ਇਹਨੂੰ ਬਣਾ ਕੇ ਦਿੰਨੀ ਆ। ਕੀ ਉਹਦਾ ਨਾਂ ਹੁੰਦਾ ਜਹਾਰ?
ਬ੍ਰੈਡ ਨਹੀਂ, ਸੈਂਡਵਿਚ ਨਹੀਂ, ਬਰਗਰ।
ਹਾਂ, ਸੈਂਡਵਿਚ ਨਹੀਂ, ਬਰਗਰ ਬਣਾ ਕੇ ਦੇਣਾ ਮੈਂ ਇਹਨੂੰ। ਅਸੀਂ ਆਲੂਆਂ ਵਾਲੇ ਬਰਗਰ ਖਾਂਦੇ ਹਾਂ ਭਾਈ। ਜੁਝਾਰ ਤੋਂ ਨਾ ਮੇਰੇ ਤੋਂ ਪਤਾ ਕੀ ਗੱਲ ਆ, ਪਰਮ ਤਾਂ ਵੱਡਾ ਹੋ ਗਿਆ, ਉਹ ਤਾਂ ਖਾ ਲੈਂਦਾ। ਮੇਰੇ ਜੁਝਾਰ ਤੋਂ ਖਾਧਾ ਨਹੀਂ ਜਾਂਦਾ ਹਨਾ ਬਾਹਰਲਾ ਬਰਗਰ, ਉਹ 'ਚ ਮਿਰਚ ਵੱਧ ਹੁੰਦੀ ਆ।
ਮੈਂ ਤੋਂ ਖਾ ਹੁੰਦਾ ਹੁੰਦਾ ਆ ਮੈਂ ਤੋਂ ਖਾ ਹੁੰਦਾ ਹੁੰਦਾ।
ਹੁਣ ਖਾ ਹੋ ਜਾਂਦਾ, ਹੁਣ ਵੀ ਕਿੰਗ ਕੀ ਕਿੰਗ ਬਾਰ ਵਾਲਿਆਂ ਦਾ ਖਾ ਲੈ, Burger King, King burger, Burger King ਵਾਲਿਆਂ ਦਾ ਤਾਂ ਇਹ ਖਾ ਲੈਂਦਾ।
ਹਾਂ, ਬਰਗਰ ਇੱਕ।
ਹੁਣ ਅੱਜ ਪਰਮ ਸਿੰਘ ਘਰੇ ਨਹੀਂ ਹੈਗਾ ਤਾਂ ਬਰਗਰ ਖਾਣ ਨੂੰ ਜੀ ਕਰਦਾ, ਆਪਾਂ ਇਹਨੂੰ ਘਰੇ ਬਣਾ ਕੇ ਦਿੰਨੇ ਆ। ਕੋਈ ਗੱਲ ਨਹੀਂ, ਜਿੱਦਾਂ ਦਾ ਬਣੂਗਾ ਇਹ ਖਾ ਲੈਂਦਾ, ਅੱਗੇ ਵੀ ਮੈਂ ਬਣਾ ਕੇ ਦਿੰਨੀ ਹੁੰਦੀ ਆ ਇਹਨੂੰ। ਤੇ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਆ ਜੀ। ਤੇ ਇਹ ਵੀ ਦੱਸਿਆ ਕਰੋ ਵੀ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖਦੇ ਹੋ, ਮੈਨੂੰ ਵੀ ਤਾਂ ਪਤਾ ਲੱਗੇ ਮੇਰੀ ਵੀਡੀਓ ਕਿਹੜੇ ਪਿੰਡ ਕਿਹੜੇ ਸ਼ਹਿਰ ਜਾਂਦੀ ਹੈ।
ਸਸਰੀਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇਰੀ ਸਤਿ ਸ਼੍ਰੀ ਅਕਾਲ ਹਾਲੇ ਰਹਿੰਦੀ ਸੀ। ਤੇ ਚਲੋ ਮੈਂ ਦੇਖਦੀ ਹਾਂ, ਥੋੜ੍ਹੀ ਜਿਹੀ ਚਾਹ ਪੀ ਕੇ ਨਾ ਫਿਰ ਬਣਾ ਕੇ ਦਿੰਦੀ ਹਾਂ ਇਹਨੂੰ, ਫਿਰ ਮਿਲਦੇ ਆਪਾਂ, ਠੀਕ ਹੈ ਜੀ। ਹੁਣ ਮੈਂ ਥੋੜ੍ਹਾ ਜਿਹਾ ਟਾਈਮ ਪੈ ਗਈ, ਮੇਰਾ ਸਿਰ ਜਿਹਾ ਵੀ ਭਾਰਾ ਭਾਰਾ ਹੋਇਆ ਪਿਆ। ਬਾਕੀ ਚਲੋ ਕੋਈ ਗੱਲ ਨਹੀਂ, ਹੁਣ ਦਿਮਾਗ ਦੇ ਵਿੱਚ ਕੋਈ ਟੈਨਸ਼ਨ ਨਹੀਂ ਹੈਗੀ। ਕਹਿੰਦੇ ਹੁੰਦੇ ਕੋਈ ਗੱਲ ਨਹੀਂ, ਵਾਹਿਗੁਰੂ ਆਪੇ ਹੌਲੀ ਹੌਲੀ ਸਬਰ ਆ ਜਾਂਦਾ ਆ। ਕੋਈ ਗੱਲ ਨਹੀਂ, ਦੇਖੀ ਜਾਊ, ਹੈਗਾ ਰੱਬ, ਰੱਬ ਅੱਗੇ ਅਰਦਾਸ ਕਰੋ। ਕਹਿੰਦੇ ਹੁੰਦੇ ਉਹ ਤੋਂ ਮੰਗੋ ਜਿਹਨੇ ਦੇ ਕੇ ਮਿਹਣਾ ਨਹੀਂ ਦੇਣਾ, ਹਨਾ। ਸ਼ਰੀਕ ਦਾ ਕੀ ਆ ਉਹਦਾ, ਜਿਵੇਂ ਕਹਿੰਦੇ ਨਾਲੇ ਆਪੇ ਤਾਰਾਂ ਲਾ ਲਈਆਂ, ਹਨਾ, ਆਪੇ ਕਹਿ ਤਾ ਵੀ ਅਸੀਂ, ਨਾਲੇ ਉਹ ਚਾਹੇ ਕਹਿੰਦੇ ਚਾਹੇ ਅਸੀਂ ਮੰਗਦੇ ਚਾਹੇ ਨਾ ਮੰਗਦੇ, ਉਹ ਕਾਨੂੰਨੀ ਇੱਕ ਕਾਨੂੰਨ ਆ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹ ਪਾਣੀ ਸਾਨੂੰ ਹਰ ਹਾਲਤ ਦੇ ਵਿੱਚ ਮਿਲਣਾ ਹੀ ਮਿਲਣਾ ਸੀ। ਉਹ ਕਹੀ ਜਾਂਦੇ ਅਸੀਂ ਤੁਹਾਨੂੰ ਪਾਣੀ ਦਿੱਤਾ ਆਪਦੀ ਮੋਟਰ ਦਾ। ਉਹ ਭਰਾਵੋ, ਆਪਦੀ ਮੋਟਰ ਦਾ ਪਾਣੀ ਨਹੀਂ ਸੀ ਦਿੱਤਾ, ਤੁਸੀਂ ਕਨੈਕਸ਼ਨ ਲਾਇਆ ਸੀ, ਤਾਰਾਂ ਲਾਈਆਂ ਸੀ, ਤਾਂ ਪਾਣੀ ਨਿਕਲਿਆ ਸੀ, ਤਾਂ ਪਾਣੀ ਸਾਨੂੰ ਦਿੱਤਾ।
ਤਾਰਾਂ ਲਾਈਆਂ।
ਉਹ ਇੱਕ ਕਾਨੂੰਨ ਆ, ਕਾਨੂੰਨ ਦੇ ਦਾਇਰੇ ਦੇ ਵਿੱਚ ਚਾਹੇ ਤਾਰਾਂ ਸਾਡੀ ਮੋਟਰ 'ਤੇ ਲੱਗਣ ਚਾਹੇ ਤੁਹਾਡੀ ਮੋਟਰ 'ਤੇ ਲੱਗਣ, ਜਿੰਨੇ ਵੀ ਭਰਾ ਤੁਸੀਂ ਹੋ, ਜਿੰਨੇ ਵੀ ਹਿੱਸੇ ਨੇ, ਉਨਿਆਂ ਨੂੰ ਪਾਣੀ ਜਾਣਾ ਹੀ ਜਾਣਾ। ਅਨਪੜ੍ਹ ਜਨਤਾ, ਊਂ ਤਾਂ ਤੁਸੀਂ ਡਿਗਰੀਆਂ ਲੈ ਗਏ, ਸੁਭਾਅ ਸ਼ੱਕਰ ਲੁੱਟਣ ਠੱਗਣ ਦੀਆਂ ਤੁਸੀਂ ਲਈਆਂ ਹੋਈਆਂ ਨੇ ਡਿਗਰੀਆਂ। ਮੈਂ ਤਾਂ ਇਹੋ ਜਿਹੀ ਲੈ ਔਲਾਦ ਨੂੰ ਵੀ ਫਿੱਟ ਲਾਹਨਤ ਦਿੰਦੀ ਆ ਜਿਹੜੀ ਹੁਣ ਤੱਕ ਵੀ ਨਹੀਂ ਕਹਿੰਦੀ ਵੀ ਬੱਸ ਕਰੋ, ਨਾ ਲੁੱਟੋ ਨਾ ਲੁੱਟੋ, ਅਸੀਂ ਕਮਾਉਣ ਜੋਗੇ ਹੋ ਗਏ। ਗਾਂਹ ਤੁਹਾਡੇ ਤਾਂ ਜਿਵੇਂ ਕਹਿੰਦੇ ਚੱਲ ਛੱਡ ਯਾਰ। ਲਓ ਬਈ ਖਾਓ, ਕੀ ਕਹਿੰਦੇ ਹੋ ਇਹਨਾਂ ਨੂੰ ਤੁਸੀਂ, ਉਹ ਖਾਓ।
ਫਟਾਫਟ ਖਾਓ ਤਾਂ ਅਸੀਂ।
ਮੰਮੀ।
ਐਂ ਕਰ ਜਾ, ਆਪਦੀ ਪਲੇਟ ਲੈ ਕੇ ਇੱਕ ਛੋਟੀ ਜੀ ਤੇ ਭੱਜ ਕੇ ਲੈ ਕੇ ਪੁੱਤ ਬਣ ਕੇ, ਮੈਂ ਚਾਹ ਪੀਉਂਗੀ ਨਾਲ। ਲਓ ਜੀ, ਬਣਾ ਤੇ ਤੇ ਖਾ ਲਵੇ। ਸੌਸ ਲੈ ਆਉਂਦਾ ਆਪਦੀ। ਹਾਏ ਹਾਏ, ਵਿੱਚ ਬੁੱਚ ਨਹੀਂ ਮੈਂ ਸੌਸ ਪਾਈ। ਪਲੇਟ ਮੈਂ ਤੈਨੂੰ ਕਿਹਾ ਤੂੰ ਲੈ ਲੈ ਕਿ ਮੈਂ ਲੈ ਲਾਂ। ਚਲੋ ਖਾ ਕੇ ਮਿਲਦੇ ਹਾਂ। ਉਹ ਪਾਣੀ ਪਿਲਾ ਹਟੇ, ਢਾਈ ਵੱਜ ਗਏ। ਟੇਸਟੀ ਆ। ਬਾਲ ਵੀ ਬਹਾ ਲਾ ਹੁਣ। ਉਦੋਂ ਤੱਕ ਬਾਲ ਨਹੀਂ ਬਹਾਉਂਦਾ ਇਹ ਜਦੋਂ ਤੱਕ ਜੂੜਾ ਪੂਰਾ ਆਪ ਨਹੀਂ ਖੁੱਲਦਾ। ਖਾ ਕੇ ਮਿਲਦੇ ਆ। ਇੱਕ ਚੀਜ਼ ਦਿਖਾਉਣੀ ਆ ਮੈਂ। ਪਹਿਲਾਂ ਵੀ ਮੈਂ ਕਹਿੰਦਾ ਸਵੇਰੇ ਵੀ ਇਹਦੀ ਵੀਡੀਓ ਬਣੀ ਸੀ। ਉਹ ਲੈ ਗਈ ਓਏ, ਆਹ ਦੇਖੋ, ਉਹ ਰਹਿ ਗਈ ਥੱਲੇ, ਚੁੰਨੀ ਥੱਲੇ ਰਹਿ ਗਈ, ਉੱਤੇ ਚੜ ਗਈ ਆਪ। ਕਿਹੜੇ ਵੇਲੇ ਦੀ ਲੱਗੀ ਹੋਈ ਆ ਲਵੇਟੇ ਪਾਉਣ ਵੀ ਮੈਂ ਇਹਨੂੰ ਉੱਤੇ ਲੈ ਕੇ ਜਾਣਾ। ਆਹ ਦੇਖੋ, ਹੈਗੀ ਤਾਂ ਇਹ ਮੇਰੀ ਚੁੰਨੀ ਸੀ, ਇੱਥੋਂ ਲੈ ਕੇ ਜਾਂਦੀ ਆ ਇਹ। ਉੱਥੇ ਔਲੂ ਦੇ ਵਿੱਚ ਲਾਉਂਦੇ ਹੁੰਦੇ ਲੀਰ ਜੀ, ਇੱਥੇ ਰੱਖੀ ਹੋਈ ਇਹਨਾਂ ਦੀ, ਫੇਰ ਆਊਗੀ। ਦੇਖਦੇ ਆ ਇੱਧਰ ਉੱਤੇ ਚੜ ਗਈ ਕਿਤੇ। ਪਾਣੀ ਦੇਖੋ, ਇਹ ਪੰਜਾਬ ਦੀਆਂ ਨਹਿਰਾਂ ਹੈਗੀਆਂ। ਮੈਂ ਪਈ ਸੀ, ਥੋੜਾ ਜਿਹਾ ਟਾਈਮ ਨੀਂਦ ਆਈ ਤੇ ਹੁਣ ਉੱਠ ਕੇ ਬਾਹਰ ਆਈ ਸੀ ਤੇ ਆ ਕੇ ਦੇਖਿਆ ਕਾਟੋ ਚੁੰਬੜੀ ਪਈ ਚੁੰਨੀ ਨੂੰ। ਮੈਂ ਫੋਨ ਨਹੀਂ ਸੀ ਲੈ ਕੇ ਆਈ ਉਦੋਂ, ਫਿਰ ਮੈਂ ਜਹਾਰ ਤੋਂ ਫੋਨ ਮੰਗਾਇਆ। ਲੈ ਕੇ ਤੇ ਚੱਲੀ। ਉਹ ਚੁੰਨੀ ਭਾਰੀ ਆ ਥੋੜੀ ਜਿਹੀ, ਕੁਛ ਵੱਡੀ ਆ ਤੇ ਕੁਛ ਗਿੱਲੀ ਆ ਹਨਾ, ਤਾਂ ਕਰਕੇ ਉਹ ਤੋਂ ਉੱਤੇ ਨਹੀਂ ਜਾਂਦੀ, ਉਹ ਰਾਹ 'ਚ ਡਿੱਗ ਜਾਂਦੀ ਆ। ਕੋਸ਼ਿਸ਼ ਤਾਂ ਬਹੁਤ ਕਰਦੀ ਆ। ਇਹ ਲੱਗੇ ਹੋਏ ਨੇ ਧਾਰ ਚੋਣ। ਆ ਕੀ ਹੈ ਨੋਟੀਫਿਕੇਸ਼ਨ ਜਿਹਾ? ਮਿੱਠੀ ਬੋਲਦਾ ਹੀ ਨਹੀਂ, ਮਿੱਠੀ ਬੋਲਦਾ ਹੀ ਨਹੀਂ, ਮਿੱਠੀ ਤੂੰ ਬੋਲਦਾ ਕਾਤੇ ਨਹੀਂ? ਆ ਦੇਖ ਇੱਧਰ, ਇਹਨੇ ਤਾਂ ਖਾਣੀ ਵਾ ਚੁੰਨੀ, ਖਾ ਲੂ ਹੁਣ, ਪਾ ਲੂ ਬੂਥੇ 'ਚ, ਪਾੜ ਜੂਗੀ, ਇੰਨੀ ਮਹਿੰਗੀ ਆਊ ਫਿਰ।
ਹਾਏ, ਮੈਂ ਇਹਨੂੰ ਕੱਪੜੇ ਖਾਣ ਤੋਂ ਰੋਕ ਦਿੰਨੀ ਆ, ਜਦੇ ਮੂੰਹ ਪਰੇ ਕਰ ਲੈਂਦੀ ਆ। ਉਹ ਨਹੀਂ ਇਹ ਜਮਾ ਹੀ ਬੋਲਦੀ। ਆ ਦੇਖੋ, ਚੁੰਨੀ ਖਾਂਦੀ ਆ। ਜੂਠੀ ਕਰਤੀ ਮੇਰੀ ਚੁੰਨੀ। ਤੁਰ ਤੱਕ ਪਾਣੀ ਓ ਪਾਣੀ ਖੜਾ ਦਿੰਦਾ ਚਾਰੇ ਪਾਸੇ। ਇਹ ਮੀਂਹ ਤਾਂ ਸਾਰੇ ਕਿਤੇ ਪਿਆ ਹੋਣਾ ਹਨਾ? ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਮੀਂਹ ਪਿਆ। ਮੈਂ ਅੱਜ ਉਹ ਨਹੀਂ ਕਰਿਆ, ਮੈਂ ਨਾ ਉਹ ਹੋਇਆ ਹੋਇਆ ਦਾਲ ਦੂਲ ਜੀ ਖਾਣ ਨਾਲ ਜਿਵੇਂ ਬੀਪੀ ਜਿਹਾ ਹਾਈ ਹੋਇਆ ਹੁੰਦਾ, ਵਾਲਾਂ 'ਚ ਰਬੜ ਨਹੀਂ ਪੈਂਦੀ। ਮੈਂ ਜੈ ਨੂੰ ਕਿਹਾ ਵਾਲ ਬਹਾ ਲਾ, ਕਹਿੰਦਾ ਮੰਮੀ ਕੱਲ੍ਹ ਨੂੰ ਵਾਹੂੰਗਾ ਸ਼ੈਂਪੂ ਲਾ ਕੇ। ਵੀਡੀਓ ਇਦਾਂ ਕਾਹਤੇ ਆਉਂਦੀ ਆ?
ਬੀਪੀ ਦੀ ਗੋਲੀ ਖਾਓ।
ਮੌਸਮ ਕਰਕੇ ਵੀਡੀਓ ਇਦਾਂ ਦੀ ਆਉਂਦੀ ਆ। ਹਵਾ ਬਹੁਤ ਸੋਹਣੀ ਹੈ, ਠੰਡੀ ਠੰਡੀ। ਹਾਂ ਯਾਰ ਵੀ ਮੈਨੂੰ ਕੱਦਾ ਕਰਦਾ, ਮੰਮੀ ਤੂੰ ਉਹੀ ਗੋਲੀ ਲੈ ਲੈ ਜਿਹੜੀ ਪਹਿਲਾਂ ਲੈਣੀ ਹੁੰਨੀ ਆ।
ਮੈਨੂੰ ਤਾਂ ਲੱਗਦਾ ਉਹ ਗੋਲੀਆਂ ਦੀ ਡੇਟ ਲੰਘੀ ਹੋਈ ਹੈ।
ਕਿਹੜੀਆਂ ਦੀ?
ਬੀ ਪੀ ਵਾਲੀਆਂ ਦੀਆਂ।
ਬੀਪੀ ਵਾਲੀਆਂ ਦੀ ਤਾਂ ਲੰਘ ਗਈ, ਬੀਪੀ ਦੀ ਗੋਲੀ ਤਾਂ ਹੁਣ ਮੈਂ ਲਈ ਨਹੀਂ। ਆਹ ਚੀਜ਼ਾਂ ਨਾ ਇੱਥੋਂ ਪਿੱਛੋਂ ਗਿੱਚੀ ਜਿਹੀ ਦੁਖਦੀ ਆ। ਇੱਕ ਕਾਟੋ ਵਾਂਗੂ ਜੇ ਯਾਰ ਟੁੱਕ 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 ਕਰੀ ਜਾਂਦਾ, ਜਦ ਮਾੜੀ ਜਿਹੀ ਅੱਖ ਲੱਗ ਗਈ ਨਾ
ਦਾਲ ਤਾਂ ਵਧੀਆ ਬਣੀ ਹੋਈ।
ਉਦੋਂ ਹੀ ਉਹਨੇ ਰੌਲਾ ਚੱਕਤਾ।
ਉਹ ਤਾਂ ਕੱਲ ਐ ਚਮਚਿਆਂ ਨਾਲ ਹੀ ਖਾਈ।
ਤੂੜੀ ਪਾਤੀ ਮਿੱਠੀ ਕੰਨ 'ਚ ਮੇਰੇ।
ਜਿਵੇਂ ਖੋਆ ਪਾਈ ਗਏ।
ਹੈਂ?
ਜਿਵੇਂ ਖੋਆ ਬਣਿਆ ਹੁੰਦਾ ਐ ਦਾਲ ਬਣੀ ਸੀ।
ਦਾਲ ਸੱਚੀ ਗੱਲ, ਦਾਲ ਇੰਨੀ ਸੋਹਣੀ, ਨਾਲੇ ਦੁਬਾਰਾ ਅੱਗ ਨਹੀਂ ਪਾਈ ਜਮਾਂ ਹੀ। ਆਪਾਂ ਪਾਈ ਆ ਚੁੱਲ੍ਹੇ ਤੇ ਤਾਂ ਦਾਲ ਪਾਣੀ ਬਹੁਤ ਸਵਾਦ ਬਣਦਾ। ਮੈਂ ਉਹੀ ਬਸ ਡੱਕਿਆ ਸੀ ਤੇ ਅੱਗ ਸੀਗੀ, ਕੋਲੇ ਸੀਗੇ, ਮੈਂ ਧਰ ਕੇ ਚਲੀ ਗਈ। ਜਦ ਦੁਬਾਰਾ ਆ ਕੇ ਦੇਖੀ, ਰਿੱਝੀ ਪਈ ਸੀ ਬਹੁਤ ਸੋਹਣੀ, ਨਾ ਭਿਉਂਤੀ ਨਾ ਕੁਛ ਹੋਰ, ਬਹੁਤ ਸੋਹਣੀ ਬਣ ਗਈ। ਹਾਲੇ ਮੈਨੂੰ ਆਏ, ਮੈਂ ਕਿਹਾ ਰਾਜਮਾ ਪਾ ਤਾਂ ਦਿੱਤੇ ਵੀ ਪਤਾ ਨਹੀਂ ਕਿਵੇਂ ਦੀ ਬਣੂ। ਚਲੋ ਵਧੀਆ ਬਣ ਗਈ।